ਜ਼ਿੰਦਾਬਾਦ। ਦੇ ਵਿੱਚ ਟਰੈਕਟਰਾਂ ਦਾ ਵੀ ਹੜ੍ਹ ਦੇਖਣ ਨੂੰ ਮਿਲ ਰਿਹਾ ਹੈ।
ਖ਼ਾਕੀ ਨਿੱਕਰ ਮੁਰਦਾਬਾਦ, ਆਰਐਸਐਸ ਮੁਰਦਾਬਾਦ, ਨਰਿੰਦਰ ਮੋਦੀ ਮੁਰਦਾਬਾਦ।
ਭਾਈ, Punjab ਦੇ ਹੋਣ ਦੀ ਲੜਾਈ ਹੈ, ਸਾਡੇ ਸੱਭਿਆਚਾਰ ਨੂੰ ਬਚਾਉਣ ਦੀ ਲੜਾਈ ਹੈ, ਠੀਕ ਹੈ, ਸਾਡੀ ਨਸਲਾਂ ਨੂੰ ਬਚਾਉਣ ਦੀ ਲੜਾਈ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਾਂ ਦਬਦੇ ਨਹੀਂ ਇਹਨਾਂ ਤੋਂ, ਆਰਐਸਐਸ ਦੀਆਂ ਜੜ੍ਹਾਂ ਪੱਟ ਦਾਂਗੇ Punjab ਦੇ ਅੰਦਰੋਂ।
ਧੱਕਾ ਤਾਂ ਚੱਲੀ ਜਾਣਾ ਹੈ, ਪਰ ਸਾਡੇ Punjab ਵਾਲੇ ਧੱਕੇ ਸਹਿਣ ਨੂੰ ਰੈਡੀ ਨੇ, ਕੋਈ ਟੈਨਸ਼ਨ ਨਹੀਂ ਇੱਥੇ।
ਅਸੀਂ ਚਾਹੁੰਦੇ ਹਾਂ Democracy, ਇਹ ਚਾਹੁੰਦੇ ਡਿਕਟੇਟਰਸ਼ਿਪ। ਇਹ ਧਰਨੇ ਲਾਉਣ ਦੀ ਜਗ੍ਹਾ ਨਹੀਂ ਹੈਗੀ। ਇਹ ਸਾਨੂੰ ਡਿਗਰੀਆਂ ਧਰਨੇ ਲਾਉਣ ਦੀਆਂ ਦੇ ਰਹੇ ਹੋ ਤੁਸੀਂ। ਇਹ ਸਾਡੀ ਮਜਬੂਰੀ ਦੇ ਨਾਲ ਸਾਡਾ ਧਰਨਾ ਲਾਇਆ ਗਿਆ। ਇਹ ਤਾਂ ਚਾਹੁੰਦੇ ਆ ਚੰਡੀਗੜ੍ਹ ਲੈ ਲਈਏ, ਇਦਾਂ ਦੇਣ ਲੱਗੇ ਆ, ਇਦਾਂ ਚੂੜੀਆਂ ਪਈਆਂ ਸਾਡੇ, ਆਹ ਖੋਲ੍ਹ ਲਓ, ਆ ਜਾਓ, ਥਾਲ 'ਚ ਪਰੋਸ ਕੇ ਰੱਖਿਆ, ਚੰਡੀਗੜ੍ਹ ਲੈ ਲਓ। ਤਾਂ ਇਹ ਕਿਹੜੀ ਕੌਮ ਨੂੰ ਦਬਾਉਣ ਦੀਆਂ ਗੱਲਾਂ ਕਰਦੇ ਨੇ? ਇਹ Punjab ਦਾ ਸਿੱਖ, Punjab ਦਾ ਹਿੰਦੂ, ਇਹ ਪੰਜਾਬੀ ਭਾਈਚਾਰਾ ਇੱਕ ਆ।
ਜੇ ਜ਼ਰੂਰਤ ਪੈ ਗਈ ਨਾ, ਪਤਾ ਨਹੀਂ ਕਿੰਨੇ ਕੁ ਸਿਰ ਲੱਗ ਜਾਣਗੇ ਉਰੇ। ਇਹ ਨਹੀਂ ਗੱਲ ਹੈ ਕਿ Punjab ਸਿਰਾਂ ਦਾ ਦਾਨੀ ਆ। ਪਹਿਲਾਂ ਇਤਿਹਾਸ ਚੱਕ ਕੇ ਦੇਖ ਲਓ ਸਾਡਾ, ਗੱਲ ਫੇਰ ਕਰਿਓ ਸਾਡੇ ਨਾਲ। ਉਹ ਜਿੱਥੇ ਸਾਡੇ 95 ਮਰਦੇ, ਤੁਹਾਡੇ 5 ਮਰਦੇ ਤੇ ਬਾਕੀ ਇਹ ਅਕਾਲ ਪੁਰਖ ਕੀ ਫੌਜ ਆ, ਇਹ ਹੱਥ ਬੰਨ੍ਹ ਕੇ ਆਈ ਆ, ਹਲੇ ਹੱਥ ਬੰਨ੍ਹ ਕੇ। ਜਿੱਦੇ ਨੇ ਹੱਥ ਖੋਲ ਦੇਣਾ ਇੱਧਰ ਨੂੰ ਪੈ ਗਏ, ਜਿੱਦੇ ਨੇ ਹੱਥ ਖੋਲ ਦੇਣਾ ਇੱਧਰ ਨੂੰ ਪੈ ਗਏ, ਕੋਈ ਪਰਵਾਹ ਨਹੀਂ। ਅਸੀਂ ਸਹਿੰਦੇ ਆਏ, ਅਸੀਂ ਅਰਜਨ ਦੇ ਪਿਆਰੇ, ਅਸੀਂ ਅਰਜਨ ਦੇ ਪਿਆਰੇ ਆ। ਉਹ ਜਿਨ੍ਹਾਂ ਨੇ ਜੰਜੂ ਤਿਲਕ ਵਾਸਤੇ ਸੀਸ ਦਿੱਤੇ, ਅਸੀਂ ਉਸ ਤੇਗ ਬਹਾਦਰ ਦੇ ਦੁਲਾਰੇ ਆ।
ਸੰਘੀ ਲਾਣੇ ਨੂੰ ਸਮਝਣਾ ਚਾਹੀਦਾ ਵੀ Punjab ਤੁਹਾਡੇ ਖ਼ਾਕੀ ਨਿੱਕਰਾਂ ਤੁਹਾਨੂੰ ਭਜਾ ਤਾਂ ਸਕਦਾ ਪਵਾ ਕੇ, ਪਰ ਤੁਹਾਡੀ ਅਸੀਂ ਈਨ ਮੰਨਣ ਵਾਲੇ ਨਹੀਂ। ਕਰਕੇ ਦੇਖ ਹੀ ਲਿਆ, ਕਿਸਾਨ ਅੰਦੋਲਨ ਦੇਖ ਲਿਆ, ਹੋਰ ਕਿੰਨੇ ਫੈਸਲੇ ਤੁਹਾਨੂੰ ਐ ਮੂੰਹ ਦੀ ਖਾਣੀ ਪਈ ਹੈ। ਜੇ ਤੁਸੀਂ ਹਜੇ ਵੀ ਨਹੀਂ ਸਮਝ ਖਾਂਦੇ, ਫਿਰ ਤੁਹਾਡੇ ਤੋਂ ਪਾਗਲ ਸ਼ਾਸਕ ਕੋਈ ਨਹੀਂ ਹੈ।
ਇਹਨਾਂ ਤੋਂ ਪੈਸਾ ਹੈਗਾ, ਇਹਨਾਂ ਆਪਣੇ ਬੱਚੇ ਪੜ੍ਹਾ ਲੈਣੇ ਆ, ਨੌਕਰੀ ਲਵਾ ਲੈਣੇ ਆ, ਬਾਕੀ ਗਰੀਬ ਨੂੰ ਗਰੀਬ ਕਰ ਦੇਣਾ, ਅਮੀਰ ਨੂੰ ਅਮੀਰ ਕਰੀ ਜਾਂਦੇ ਆ। ਇਹਨਾਂ ਦੀ ਇਹ ਸੋਚ। ਮਹਾਰਾਜ ਤੋਂ ਡਰਨਾ ਚਾਹੀਦਾ, ਜਦੋਂ ਮਹਾਰਾਜ ਦੀ ਡਾਂਗ ਚੱਲਦੀ ਨਾ ਤੇ ਆਵਾਜ਼ ਨਹੀਂ ਆਉਂਦੀ। ਤੇ ਸਾਰੇ ਅਜੇ ਤਾਈਂ Punjab ਨੂੰ ਮੁੱਖ ਮੰਤਰੀ ਅਕਲ ਦਾ ਮੇਰੇ ਹਿਸਾਬ ਨਾਲ ਕੋਈ ਨਹੀਂ ਮਿਲਿਆ। 70 ਸਾਲ ਉਮਰ ਹੋ ਗਈ ਆ, ਕਹਿੰਦੇ ਉਹ ਸਾਲ 2 ਸਾਲ ਜੀਣਾ ਕਿ ਨਹੀਂ ਜੀਣਾ। ਇੱਥੇ ਸ਼ਹੀਦੀਆਂ ਪਾਵਾਂਗੇ ਡਟ ਕੇ, ਮਰਨਾ ਤੇ ਇੱਕ ਦਿਨ ਹੈ ਹੀ ਆ, ਮਰਨਾ ਤੇ ਇੱਕ ਦਿਨ ਹੈ ਹੀ ਆ।
ਸੋ ਦੇਖ ਸਕਦੇ ਹੋ ਜੀ, ਗੁਰੂ ਦੀਆਂ ਲਾਡਲੀਆਂ ਫੌਜਾਂ ਵੀ ਇੱਥੇ ਪਹੁੰਚ ਚੁੱਕੀਆਂ ਨੇ ਵਿਦਿਆਰਥੀਆਂ ਦੇ ਸਮਰਥਨ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ।
ਖਾਲਸਾ ਜੀ, ਕਿਵੇਂ ਦੇਖਦੇ ਹੋ ਹੁਣ ਪੀਯੂ ਇੱਕ ਤਰ੍ਹਾਂ ਦੀ ਖਤਰੇ ਦੇ ਵਿੱਚ ਹੈ, ਆਪਣੇ Punjab ਦੀ ਹੋਂਦ ਦੀ ਲੜਾਈ ਹੈ, ਤੁਸੀਂ ਵੀ ਖੜੇ ਹੋ।
Punjab ਨਾ ਅੱਜ ਦਿਨ ਤੱਕ ਕਦੇ ਖਤਰੇ 'ਚ ਆਇਆ, ਨਾ ਕਦੇ ਆਊਗਾ। ਚੜ੍ਹਦੀ ਕਲਾ ਆ, ਆਉਣ ਵਾਲਾ ਸਮਾਂ ਸਾਰਾ ਕੁਝ ਆਪੇ ਬਿਆਨ ਕਰ ਦੂਗਾ।
ਜੀ ਬਿਲਕੁਲ। ਸੋ ਗੁਰੂ ਦੀ ਲਾਡਲੀਆਂ ਫੌਜਾਂ ਵੀ ਵਿਦਿਆਰਥੀਆਂ ਦੇ ਸਮਰਥਨ ਦੇ ਵਿੱਚ ਡਟ ਕੇ ਖੜੀਆਂ ਨੇ। ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ।
ਧੌਣ ਤੇ ਗੋਡਾ ਰੱਖ ਦਿਆਂਗੇ।
ਇਨਕਲਾਬ ਜ਼ਿੰਦਾਬਾਦ, ਇਨਕਲਾਬ ਜ਼ਿੰਦਾਬਾਦ।
ਭਾਜੀ ਰੋਕ ਪਾਏ ਤੁਹਾਨੂੰ? ਰੋਕ ਨਹੀਂ ਪਾਏ?
ਨਹੀਂ ਜੀ, ਬਹੁਤ ਜ਼ਿਆਦਾ ਹੀ ਮੁਲਕ ਆ ਚੁੱਕਿਆ, ਬਹੁਤ ਜ਼ਿਆਦਾ ਹੀ ਸੰਗਤ ਆ ਗਈ ਆ ਹਜ਼ਾਰਾਂ ਦੀ ਗਿਣਤੀ ਵਿੱਚ ਤੇ ਗੇਟ ਟੁੱਟ ਚੁੱਕਿਆ ਪੂਰੀ ਤਰ੍ਹਾਂ।
ਹਜੇ ਪਿੱਛੇ ਬਹੁਤ ਜਨਤਾ ਆ ਰਹੀ ਹੈ।
ਆ ਰਹੀ ਹੈ ਜੀ।
ਹੋਰ ਜਨਤਾ ਬਹੁਤ ਪਿੱਛੇ ਆ ਰਹੀ ਹੈ ਔਰ ਕਾਫੀ ਜਨਤਾ ਤੁਹਾਡੇ ਸਾਹਮਣੇ ਆ ਪਹੁੰਚ ਗਈ ਹੈ।
ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਰਐਸਐਸ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖਾਕੀ ਨਿੱਕਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਰਐਸਐਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ। ਮੋਦੀ ਡਿਕਟੇਟਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਡਿਕਟੇਟਰ ਮੁਰਦਾਬਾਦ।
ਸੋ ਪੀਯੂ ਦੀ ਹੋਂਦ ਦੀ ਲੜਾਈ ਵਿੱਚ ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਕਿਸਾਨ ਜਥੇਬੰਦੀਆਂ ਜਿਹੜੀਆਂ ਹੈਗੀਆਂ ਨੇ ਉਹ ਪਹੁੰਚ ਰਹੀਆਂ ਨੇ, ਟਰੈਕਟਰ ਲੈ ਕੇ ਪਹੁੰਚ ਰਹੀਆਂ। ਤੁਸੀਂ ਦੇਖ ਸਕਦੇ ਹੋ ਪੀਯੂ ਦੇ ਵਿੱਚ ਟਰੈਕਟਰਾਂ ਦਾ ਵੀ ਹੜ੍ਹ ਦੇਖਣ ਨੂੰ ਮਿਲ ਰਿਹਾ ਹੈ। ਲਗਾਤਾਰ ਵਿਦਿਆਰਥੀ ਦੂਰੋਂ ਦੂਰੋਂ ਆ ਕੇ ਸ਼ਾਮਿਲ ਹੋ ਰਹੇ ਨੇ, ਉੱਥੇ ਹੀ ਕਿਸਾਨ ਜਥੇਬੰਦੀਆਂ ਵੀ ਪਹੁੰਚ ਰਹੀਆਂ ਨੇ। ਪਹਿਲਾਂ ਪੁਲਿਸ ਪ੍ਰਸ਼ਾਸਨ ਵੱਲੋਂ ਰੋਕਿਆ ਗਿਆ, ਪਰ ਹੁਣ ਤੁਸੀਂ ਦੇਖ ਸਕਦੇ ਹੋ ਵੱਡੇ ਪੱਧਰ ਤੇ ਕਿਸਾਨ ਜਥੇਬੰਦੀਆਂ ਇਸ ਲੜਾਈ ਵਿੱਚ ਸ਼ਾਮਿਲ ਹੋ ਰਹੀਆਂ ਨੇ, ਇਸ ਮੋਰਚੇ ਨੂੰ ਜਿਤਾਉਣ ਖਾਤਰ ਸ਼ਾਮਿਲ ਹੋ ਰਹੀਆਂ ਨੇ। ਸੋ ਦੇਖੋ ਦੂਰ ਦੂਰ ਤੱਕ ਤੁਸੀਂ ਦੇਖੋ ਗੱਡੀਆਂ ਦੀ ਲੰਬੀ ਲਾਈਨ ਦੇਖਣ ਨੂੰ ਮਿਲ ਰਹੀ ਹੈ ਤੁਹਾਨੂੰ। ਇਹ ਪੀਯੂ ਦੇ ਤਾਜ਼ਾ ਹਾਲਾਤ ਨੇ ਜਿਹੜੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਪੂਰੀ ਟ੍ਰੈਫਿਕ ਇੱਥੇ ਲੱਗ ਚੁੱਕੀ ਹੈ, ਪੂਰੀ ਕਿਸਾਨ ਜਥੇਬੰਦੀਆਂ ਆ ਰਹੀਆਂ ਨੇ, ਪਹੁੰਚ ਰਹੀਆਂ ਨੇ, ਹੱਥਾਂ ਵਿੱਚ ਝੰਡੀਆਂ ਦੇਖ ਸਕਦੇ ਹੋ ਤੁਸੀਂ, ਦੂਰੋਂ ਦੂਰੋਂ ਆ ਰਹੀਆਂ ਨੇ।
ਸਤਿ ਸ੍ਰੀ ਅਕਾਲ। Punjab ਯੂਨੀਵਰਸਿਟੀ Punjab ਬੋਲੇ ਸੋ ਨਿਹਾਲ।
ਨਵਦੀਪ ਭਾਈ, ਤੁਸੀਂ ਪੰਜਾਬ ਯੂਨੀਵਰਸਿਟੀ ਦੀ ਹੋਂਦ ਦੀ ਲੜਾਈ 'ਚ ਖੜੇ ਹੋ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜੋ ਪ੍ਰਸ਼ਾਸਨ ਦਾ ਵਤੀਰਾ ਸੀਗਾ?
ਬਾਈ, Punjab ਦੇ ਹੋਣ ਦੀ ਲੜਾਈ ਹੈ, ਸਾਡੇ ਸੱਭਿਆਚਾਰ ਨੂੰ ਬਚਾਉਣ ਦੀ ਲੜਾਈ ਹੈ, ਠੀਕ ਹੈ, ਸਾਡੀ ਨਸਲਾਂ ਨੂੰ ਬਚਾਉਣ ਦੀ ਲੜਾਈ ਹੈ। ਪ੍ਰਸ਼ਾਸਨ ਨੇ ਬੈਰੀਕੇਡ ਲਾਏ, ਅਸੀਂ ਪੱਟ ਕੇ ਮਾਰੇ। ਅਸੀਂ ਬਾਬੇ ਨਾਨਕ ਦੇ ਪੁੱਤਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਾਂ, ਦਬਦੇ ਨਹੀਂ ਇਹਨਾਂ ਤੋਂ। ਆਰਐਸਐਸ ਦੀਆਂ ਜੜ੍ਹਾਂ ਪੱਟ ਦਾਂਗੇ Punjab ਦੇ ਅੰਦਰੋਂ। ਚੜ੍ਹਦੀ ਕਲਾ 'ਚ ਰਾਜ ਇੱਥੇ ਬਾਬੇ ਨਾਨਕ ਦਾ ਹੋਊਗਾ, ਆਰਐਸਐਸ ਦਾ ਨਹੀਂ ਹੋਊਗਾ।
ਕੇਂਦਰ ਸਰਕਾਰ ਦੇ ਵੱਲੋਂ ਹਰ ਵਾਰ Punjab ਦੇ
ਖਲਵੇੜਾ।
ਸਾਡਾ ਯੂਨੀਵਰਸਿਟੀ ਹੈ ਸਾਡੀ ਆ, ਇੱਥੇ ਆਰਐਸਐਸ ਦਾ ਰਾਜ ਨਹੀਂ ਚੱਲੂਗਾ, ਇੱਥੇ ਬਾਬੇ ਨਾਨਕ ਦਾ ਰਾਜ ਚੱਲੂਗਾ।
ਇੰਦਰਜੀਤ ਨਿੱਕੂ ਜੀ, ਤੁਸੀਂ ਆਏ ਹੋ ਪੰਜਾਬ ਯੂਨੀਵਰਸਿਟੀ ਦੀ ਹੋਂਦ ਦੀ ਲੜਾਈ 'ਚ ਸ਼ਾਮਲ ਹੋਏ ਹੋ, ਕਿਸ ਤਰ੍ਹਾਂ ਦੇਖਦੇ ਹੋ ਮਾਹੌਲ? ਇੰਨਾ ਧੱਕਾ ਤੁਸੀਂ ਆਪ ਹੀ ਦੇਖਿਆ।
ਧੱਕਾ ਤਾਂ ਹੁਣ ਸਵੇਰ ਦਾ ਤੁਸੀਂ ਦੇਖੀ ਜਾਂਦੇ ਹੋ, ਦਫਾ 144 ਲਾਈ ਪਈ ਹੈ, ਸਟੂਡੈਂਟਾਂ ਨੂੰ ਬਾਰ-ਬਾਰ ਫੜ ਕੇ ਬੱਸਾਂ ਵਿੱਚ ਸਿੱਟਿਆ ਜਾਂਦਾ, ਕਿਸਾਨਾਂ ਨੂੰ ਫੜਿਆ ਸਿੱਟਿਆ ਜਾਂਦਾ। ਸੋ ਮੈਨੂੰ ਲੱਗਦਾ ਧੱਕਾ ਤਾਂ ਚੱਲੀ ਜਾਣਾ ਹੈ, ਪਰ ਸਾਡੇ Punjab ਵਾਲੇ ਧੱਕੇ ਸਹਿਣ ਨੂੰ ਰੈਡੀ ਨੇ, ਕੋਈ ਟੈਨਸ਼ਨ ਨਹੀਂ ਇੱਥੇ। ਲੇਕਿਨ ਆਪਣੇ ਘਰ ਦੀ ਹੋਂਦ ਦਾ ਮਸਲਾ, Punjab ਦੀ ਹੋਂਦ ਦਾ ਮਸਲਾ, ਛੱਡਾਂਗੇ ਨਹੀਂ ਅਸੀਂ ਇਸ ਚੀਜ਼ ਨੂੰ।
ਛੱਡੋਗੇ ਨਹੀਂ?
ਨਹੀਂ ਛੱਡਦੇ।
ਤੁਸੀਂ ਵੀ ਅਪੀਲ ਕਰਦੇ ਹੋ ਕਿਉਂਕਿ ਤੁਹਾਨੂੰ ਵੀ ਬਹੁਤ ਯੂਥ ਵੱਡੇ ਲੈਵਲ ਤੇ ਫੋਲੋ ਕਰਦਾ ਹੈ।
ਬਿਲਕੁਲ ਜੀ, ਸਾਰਿਆਂ ਨੂੰ ਅਸੀਂ ਇਕੱਲੇ ਆਰਟਿਸਟ ਕੈਟਾਗਰੀ ਨੂੰ ਨਹੀਂ, ਸਾਰਿਆਂ ਨੂੰ ਕਹਿੰਦੇ ਹਾਂ, ਕਿਸਾਨ ਜਥੇਬੰਦੀਆਂ ਵੀ ਪਹੁੰਚੀਆਂ, ਹੋਰ ਪੋਲੀਟੀਕਲ ਲੋਕ ਵੀ ਪਹੁੰਚੇ ਨੇ, ਸਾਰਿਆਂ ਨੂੰ ਰਿਕੁਐਸਟ ਹੈ ਕਿ ਸਾਰੇ ਪਹੁੰਚੋ ਤਾਂ ਕਿ ਆਪਾਂ ਸਾਰੇ ਰਲ ਕੇ ਲੜਾਈ ਲੜੀਏ।
ਹੁਣ ਪੇਚ ਕਿੱਥੇ ਆ ਕੇ ਫਸ ਗਿਆ?
ਵਿਚਾਰਧਾਰਾ ਦੀ ਲੜਾਈ ਹੈ। ਇਹ ਸਾਡਾ ਹੱਕ ਖੋਹਣਾ ਚਾਹੁੰਦੇ ਆ, ਉਸ ਹੱਕ ਦੇ ਨਾਲ ਇਹ Punjab ਦੀ ਯੂਨੀਵਰਸਿਟੀ Punjab ਤੋਂ ਖੋਹਣਾ ਚਾਹੁੰਦੇ ਆ, ਉਹਦੇ ਨਾਲ ਇਹ ਸਾਡਾ ਚੰਡੀਗੜ੍ਹ ਖੋਹਣਾ ਚਾਹੁੰਦੇ ਆ। ਗੱਲ ਡੈਮੋਕ੍ਰੇਸੀ ਤੇ ਡਿਕਟੇਟਰਸ਼ਿਪ ਦੀ ਹੈ। ਅਸੀਂ ਚਾਹੁੰਦੇ ਹਾਂ ਡੈਮੋਕ੍ਰੇਸੀ, ਇਹ ਚਾਹੁੰਦੇ ਆ ਡਿਕਟੇਟਰਸ਼ਿਪ। ਇਹ ਰਾਜਤੰਤਰ ਚਾਹੁੰਦੇ ਆ, ਅਸੀਂ ਲੋਕਤੰਤਰ ਚਾਹੁੰਦੇ ਆ, ਇੰਨੀ ਜਿਹੀ ਗੱਲ ਆ। ਹੁਣ ਉਹ ਗੱਲ ਹੁਣ ਇਹਨਾਂ ਦੇ ਉੱਤੇ ਆ। ਸਾਨੂੰ ਪੁੱਛ ਰਹੇ ਹੋ ਤੁਸੀਂ ਕਿੱਥੇ ਪੇਚ ਆ ਕੇ ਫਸਿਆ, ਪੇਚ ਇਹਨਾਂ ਨੇ ਫਸਾਇਆ ਆ। ਸਾਨੂੰ ਡੇਟ ਦੇ ਦੇਣ, ਡੇਟ ਦੇ ਦੇਣ, ਸਾਰੀ ਯੂਨੀਵਰਸਿਟੀ ਖਾਲੀ ਹੋ ਜਾਊਗੀ। ਇਹ ਯੂਨੀਵਰਸਿਟੀ ਪੜ੍ਹਨ ਦਾ ਮੰਦਰ ਆ, ਇਹ ਧਰਨੇ ਲਾਉਣ ਦੀ ਜਗ੍ਹਾ ਨਹੀਂ ਹੈਗੀ। ਇਹ ਸਾਨੂੰ ਡਿਗਰੀਆਂ ਧਰਨੇ ਲਾਉਣ ਦੀਆਂ ਦੇ ਰਹੇ ਹੋ ਤੁਸੀਂ। ਇਹ ਸਾਡੀ ਮਜਬੂਰੀ ਦੇ ਨਾਲ ਸਾਡਾ ਧਰਨਾ ਲਾਇਆ ਗਿਆ।
ਸ਼ਾਂਤਮਈ ਢੰਗ ਨਾਲ ਪ੍ਰਦਰਸ਼ਨ ਕਰਨਾ ਸੀ, ਪਰ ਅੱਜ ਪੁਲਿਸ ਪ੍ਰਸ਼ਾਸਨ ਦਾ ਵਤੀਰਾ ਵੀ ਤੁਸੀਂ ਦੇਖੀ ਹੈ।
ਬਾਈ ਜੀ, ਪੁਲਿਸ ਪ੍ਰਸ਼ਾਸਨ ਤਾਂ ਵਤੀਰਾ ਤਾਂ ਠੀਕ ਹੈ, Punjab ਪੁਲਿਸ ਲੱਗੀ ਹੋਈ ਹੈ, ਐਂਟੀ ਰਾਈਟ ਪੁਲਿਸ ਲੱਗੀ ਹੈ ਛਿੱਤਰ ਮਾਰਨ ਨੂੰ। Punjab ਪੁਲਿਸ ਕਿਉਂ ਲੱਗੀ ਹੈ? ਗੱਲ ਬਹੁਤ ਵੱਡੀ ਹੈ ਨਾ ਕਿ Punjab ਪੁਲਿਸ ਕਿਉਂ ਲੱਗੀ ਹੈ, Punjab ਪੁਲਿਸ ਦੀ ਇੱਥੇ ਕੀ ਉਹ ਹੈ ਅਹਿਮੀਅਤ? ਇੱਕ ਤਰਫ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਅਸੀਂ ਇੱਥੇ ਪੁਲਿਸ ਨਹੀਂ ਲਾਵਾਂਗੇ, ਦੂਜੀ ਤਰਫ Punjab ਪੁਲਿਸ ਡੰਡੇ ਮਾਰ ਰਹੀ ਹੈ। ਬਹੁਤ ਵੱਡੀ ਗੱਲ ਹੈ ਬਈ, ਇਹ ਸੋਚਣਾ ਪੈਣਾ, ਪਤਾ ਨਹੀਂ ਹੁਣ ਕੌਣ ਸੋਚੂਗਾ।
ਤੇ ਹੁਣ ਕੇਂਦਰੀਕਰਨ ਜਿਹੜਾ ਹੈਗਾ ਪੰਜਾਬ ਯੂਨੀਵਰਸਿਟੀ ਦਾ ਗੱਲ ਚੱਲ ਰਹੀ ਵੀ ਕੀਤਾ ਜਾਊਗਾ, ਕੀ ਲੱਗਦਾ ਵੀ ਕਿੰਨਾ ਕੁ ਇਸ ਦਾ ਖਾਮਿਆਜਾ ਭੁਗਤਣਾ ਪੈ ਸਕਦਾ ਹੈ?
ਜਦੋਂ ਹੋਣਾ ਹੀ ਨਹੀਂ, ਖਮਿਆਜਾ ਕੀ ਭੁਗਤਣਾ ਪੈਣਾ? ਖਮਿਆਜਾ ਤਾਂ ਸਾਨੂੰ ਥੱਲੇ ਬਹਿਣ ਦਾ ਭੁਗਤਣਾ ਪੈਣਾ, ਉਹਨਾਂ ਕੀ ਖਮਿਆਜਾ ਆਇਆ? ਉਹ ਚਾਹੇ ਸਾਲ ਲੱਗ ਜਾਏ, ਚਾਹੇ 2 ਸਾਲ ਲੱਗ ਜਾਏ, ਚਾਹੇ ਅੱਜ ਮੁਕਾ ਦੇਣ।
ਪਹਿਲਾਂ ਵੀ ਨੋਟੀਫਿਕੇਸ਼ਨ ਜਾਰੀ ਕਰਕੇ ਬਾਅਦ ਚੋਂ ਵਾਪਸ ਲੈ ਲਿਆ, ਲੱਗਦਾ ਕੀ ਲੱਗਦਾ ਵਿਸ਼ਵਾਸ ਕਰ ਪਾਉਂਗੇ?
ਉਹ ਨੋਟੀਫਿਕੇਸ਼ਨ ਸਰ, ਡੇਟ ਦੇਣ, ਡੇਟ ਇੱਕ ਤਰੀਕ ਦੇ ਦੇਣ ਕਿ ਆਹ ਤਰੀਕ ਨੂੰ ਅਸੀਂ ਸੈਨੇਟ ਦੇ ਇਲੈਕਸ਼ਨ ਕਰਾ ਦੇਣੇ ਆ। ਇਹ ਤਾਂ ਚਾਹੁੰਦੇ ਆ ਚੰਡੀਗੜ੍ਹ ਲੈ ਲਈਏ, ਇਦਾਂ ਦੇਣ ਲੱਗੇ ਆ, ਇਦਾਂ ਚੂੜੀਆਂ ਪਈਆਂ ਸਾਡੇ, ਆਹ ਖੋਲ੍ਹ ਲਓ, ਆ ਜਾਓ, ਥਾਲ 'ਚ ਪਰੋਸ ਕੇ ਰੱਖਿਆ, ਚੰਡੀਗੜ੍ਹ ਲੈ ਲਓ।
ਡਾਂਗਾ ਮਾਰੋ, ਕੀ ਹੋ ਗਿਆ, ਮਾਰੀ ਚੱਲੋ। ਅਸੀਂ ਤਾਂ 1699 ਤੋਂ ਜਦੋਂ ਸਾਡਾ ਧਰਮ ਬਣਿਆ ਸੀ ਆਹੀ ਸੀਗਾ, ਅਸੀਂ ਤਾਂ ਉਹਨਾਂ ਨੂੰ ਦੇਖ ਦੇਖ ਜਿਉਂਦੇ ਹਾਂ। ਦੋ ਚਮਕੌਰ ਦੀ ਗੜ੍ਹੀ 'ਚ, ਦੋ ਫਤਿਹਗੜ੍ਹ ਸਾਹਿਬ ਦੇ ਵਿੱਚ, ਸਾਡੇ ਗੁਰੂ ਹਜੇ ਵੀ ਉੱਥੇ ਨੇ। ਤਾਂ ਇਹ ਕਿਹੜੀ ਕੌਮ ਨੂੰ ਦਬਾਉਣ ਦੀਆਂ ਗੱਲਾਂ ਕਰਦੇ ਨੇ? ਇਹ Punjab ਦਾ ਸਿੱਖ, Punjab ਦਾ ਹਿੰਦੂ, ਇਹ ਪੰਜਾਬੀ ਭਾਈਚਾਰਾ ਇੱਕ ਆ, ਸਾਂਝੀ ਵਾਰਤਾ ਦੀ ਗੱਲ ਆ। ਉਹ ਸਾਂਝੀ ਵਾਰਤਾ ਨੂੰ ਤੋੜਨ ਦੀ ਗੱਲ ਕਰਦੇ ਨੇ, ਉਹ ਟੁੱਟਣੀ ਨਹੀਂ ਇਹਨਾਂ ਤੋਂ।
ਪਤਾ ਕੀ ਗੱਲ ਹੈ
ਬਾਪੂ ਜੀ, ਆਏ ਹੋ ਮੋਰਚੇ 'ਚ ਆਏ ਹੋ, ਪੰਜਾਬ ਯੂਨੀਵਰਸਿਟੀ ਦੀ ਹੋਂਦ ਬਚਾਉਣ ਲਈ ਕਿਸ ਹੱਦ ਤੱਕ ਜਾ ਸਕਦੇ ਹੋ?
ਯਾਰ, ਜ਼ਿੰਦਗੀ ਯਾਰ ਮੌਤ ਦਾ ਹੀ ਸਵਾਲ ਆ। ਹੁਣ ਬਾਕੀ ਕੀ ਰਹਿ ਗਿਆ ਇੱਥੇ ਸਾਡੇ ਕੋਲੇ? ਸਾਡੇ ਪੱਲੇ ਕੀ ਛੱਡਿਆ? ਪਹਿਲਾਂ ਅਸੀਂ 1 ਸਾਲ 13 ਦਿਨ ਅਸੀਂ ਪਹਿਲਾਂ ਦਿੱਲੀ ਬੈਠੇ ਰਹੇ, ਠੀਕ ਹੈ, ਕੀ ਦਿੱਤਾ ਸਾਨੂੰ? ਅੱਜ ਵੀ ਸਾਡੇ ਤੇ ਪਰਚੇ ਹੁੰਦੇ ਨੇ, ਸਾਨੂੰ ਫਾਇਦਾ ਕੀ ਹੋਇਆ 1 ਸਾਲ ਬੈਠੇ ਦਾ? ਇੱਕ ਵੀ ਸਾਡਾ ਕਿਸੇ ਵੀ ਧਰਮ, ਮੈਂ ਨਾ ਕਿਸੇ ਧਰਮ ਨੂੰ ਮਾੜਾ ਕਹਿਣਾ, ਨਾ ਮੈਂ, ਕਮ ਸੇ ਕਮ ਸਾਡੇ ਕੋਲੇ ਸਾਡੀ ਸਿੱਖਿਆ ਤਾਂ ਰਹਿਣ ਦਿਓ। ਜਿਹੜੀ ਯੂਨੀਵਰਸਿਟੀ ਸਾਡੀ ਪਾਕਿਸਤਾਨ 'ਚ ਰਹਿ ਗਈ, ਉਹ ਯੂਨੀਵਰਸਿਟੀ ਅਸੀਂ ਲਿਆਉਣ ਵਾਸਤੇ ਜਿਹੜੇ ਸੰਘਰਸ਼ ਕਰੇ ਨੇ ਉਹ ਸਾਨੂੰ ਇਹ ਪਤਾ। ਪਹਿਲਾਂ ਉਹ ਕਿੱਥੇ ਆਈ? ਜੰਮੂ, ਉੱਥੇ ਨਹੀਂ ਬਣੀ ਗੱਲ। ਫਿਰ ਉਹ ਕਿੱਥੇ ਆਈ? ਹੁਸ਼ਿਆਰਪੁਰ, ਫਿਰ ਨਹੀਂ ਗੱਲ ਬਣੀ। ਫਿਰ ਸਾਡੇ ਸਿਰ ਤੇ ਆ ਚੰਡੀਗੜ੍ਹ ਖੜਾਤਾ, ਉਹ ਵੀ ਨਹੀਂ ਸਾਨੂੰ ਦਿੰਦੇ। ਯੂਨੀਵਰਸਿਟੀ ਵੀ ਖੋਹਣ ਨੂੰ ਫਿਰਦੇ ਨੇ ਯਾਰ ਸਾਤੋਂ। ਧੁੱਕੀਆਂ ਕੱਢ ਦਿਆਂਗੇ ਅਸੀਂ ਨਾਲ ਆ ਇਹਨਾਂ ਦੇ।
Punjab ਨਾਲ ਇਦਾਂ ਦੇ ਕਿਉਂ ਵਤੀਰਾ ਕੀਤਾ ਜਾਂਦਾ ਕੇਂਦਰ ਵੱਲ?
ਉਹ ਯਾਰ ਇਹ ਮਰਤੇ ਜਿਹੜੀ ਮਤਰਈ ਮਾਂ ਵਾਲੀ ਗੱਲ ਹੈ ਨਾ, ਇਹ ਤਾਂ ਹੁੰਦਾ ਹੀ ਰਹਿਣਾ ਸਾਡੇ ਨਾਲ, ਕਿਉਂਕਿ ਜਿਹੜਾ ਬੋਲੂ ਉਹ ਕੁੱਟ ਖਾਊ, ਨਹੀਂ ਜੇਲ੍ਹ ਜਾਊ। ਦੋ ਹੀ ਇਸ ਧਰਤੀ ਦੇ ਕਾਨੂੰਨ ਨੇ, ਨਾ ਇਹ ਭਾਰਤ ਰਿਹਾ, ਨਾ ਇਹ ਆ ਜਿਹੜਾ ਹੁਣ ਬਣਾਉਣ ਨੂੰ ਫਿਰਦੇ ਨੇ ਹਿੰਦੂ ਰਾਸ਼ਟਰ ਰਿਹਾ, ਨਾ ਇਹ ਇੰਡੀਆ ਰਿਹਾ, ਨਾ ਇਹ ਖਾਲਿਸਤਾਨ ਰਿਹਾ।
ਫਿਰ ਰਹਿ ਕੀ ਗਿਆ ਜੀ?
ਹੈਂ, ਇਹ ਲੁੱਟੂ ਲੁੱਟੂ ਟੋਲਾ, ਇੱਕ ਦੂਜੇ ਦੀ ਜਾਨ ਲੈਣ ਵਾਲੇ ਰਹਿ ਗਏ ਉਰੇ।
ਰਹਿ ਕੀ ਗਿਆ?
ਇਨਸਾਨੀਅਤ ਦਾ ਘਾਣ ਹੋ ਰਿਹਾ ਉਰੇ ਯਾਰ। ਬੰਦਿਆਂ ਨੂੰ ਕੋਈ ਜਾਣੀ ਕੀੜੇ ਮਕੌੜੇ ਸਮਝਣ ਵਾਲੇ ਲੋਕ ਨੇ ਇਹ, ਜਿਹੜੇ ਅੱਜ ਕਾਬਜ ਹੋਏ ਬੈਠੇ ਨੇ ਕੁਰਸੀਆਂ ਦੇ। ਇਹ ਯਾਦ ਰੱਖਣਾ, ਇਹ ਉਹਦੀ ਜਦ ਚੱਲਦੀ ਆ ਨਾ ਲਾਠੀ, ਫਿਰ ਕੋਈ ਨਹੀਂ ਸਾਹਮਣੇ ਖੜਦਾ, ਫਿਰ ਸਭ ਭੱਜ ਜਾਂਦੇ ਨੇ, ਫਿਰ ਇੱਕੋ ਹੀ ਰਹਿੰਦਾ ਉਹ ਅਕਾਲ ਪੁਰਖ। ਬਾਕੀ ਕਿਸੇ 'ਚ ਦਮ ਨਹੀਂ ਹੁੰਦਾ ਵੀ ਥੱਲੇ ਉਤਰ ਜੇ। ਉਹ ਉਹੀ ਆ ਜਿਹੜਾ ਤੁਹਾਨੂੰ ਬਚਾ ਸਕਦਾ, ਬਾਕੀ ਕੋਈ ਨਹੀਂ। ਇਹ ਉਹੀ ਸਿੱਖਿਆ ਜਿਹੜੀ ਗੁਰੂ ਨਾਨਕ ਨੇ ਸਾਨੂੰ ਦਿੱਤੀ ਹੈ। ਜੇ ਅਸੀਂ ਇਹਦੇ ਪਿੱਛੇ ਨਹੀਂ ਆ ਸਕਦੇ ਉਰੇ, ਹੋਰ ਕਾਹਦੇ ਵਾਸਤੇ ਆ ਸਕਾਂਗੇ? ਫਿਰ ਬਾਬੇ ਨਾਨਕ ਦਾ ਤਾਂ ਫਲਸਫਾ ਚਲਿਆ ਗਿਆ ਨਾ।
ਜੇ ਕੇਂਦਰੀਕਰਨ ਹੋ ਜਾਂਦਾ ਫਿਰ ਤਾਂ ਸਿੱਖਿਆ ਵਿੱਚ ਵੀ ਫੇਰ ਬਦਲ ਹੋ ਸਕਦਾ, ਇਤਿਹਾਸ ਵਿੱਚ ਵੀ।
ਇੱਕ ਚੀਜ਼ ਫੇਰ ਬਦਲ, ਤੁਸੀਂ ਤਾਂ ਅੱਜ ਸਾਡੇ ਮੂਹਰੇ ਮਾਈਕ ਕਰਕੇ ਖੜ ਗਏ, ਸਾਨੂੰ ਪਤਾ ਨਾ ਵੀ ਕੀ ਫੇਰ ਬਦਲ ਹੋਇਆ ਸਾਡੇ 'ਚ। ਸਾਡੀ ਤਾਂ ਨਸਲ ਦਾ ਹੀ ਫੇਰ ਬਦਲ ਕਰੀ ਜਾਂਦੇ ਨੇ, ਬਾਕੀ ਤਾਂ ਹੀ ਤਹੀ ਮਰਾ ਗਈ। ਕਾਨੂੰਨ ਕਨਾਨ ਤਾਂ ਛੱਡ ਪਾਸੇ, ਉਹਦਾ ਅਸੀਂ ਲੈ ਲਾਂਗੇ। ਉਹ ਹਲੇ ਡਾਂਗ 'ਚ ਜ਼ੋਰ ਆ ਬਾਪੂ ਦੇ।
ਪੂਰਾ ਜ਼ੋਰ ਹੈ।
ਆਹ ਮੇਰੇ ਪੁੱਤ ਖੜੇ, ਸ਼ੇਰ ਜਵਾਨ ਗੱਭਰੂ ਪੂਰੇ Punjab ਦਾ ਉਰੇ ਖੜਾ। ਕਿਹਦੀ ਗੱਲ ਕਰਨਾ ਤੂੰ?
ਜੇ ਜ਼ਰੂਰਤ ਪੈ ਗਈ ਨਾ, ਪਤਾ ਨਹੀਂ ਕਿੰਨੇ ਕੁ ਸਿਰ ਲੱਗ ਜਾਣਗੇ ਉਰੇ। ਇਹ ਨਹੀਂ ਗੱਲ ਹੈ ਕਿ Punjab ਸਿਰਾਂ ਦਾ ਦਾਨੀ ਆ। ਪਹਿਲਾਂ ਇਤਿਹਾਸ ਚੱਕ ਕੇ ਦੇਖ ਲਓ ਸਾਡਾ, ਗੱਲ ਫੇਰ ਕਰਿਓ ਸਾਡੇ ਨਾਲ। Punjab ਹੈ ਨਾ ਜਿਹੜਾ, ਇਹ ਸਿਰਾਂ ਦਾ ਦਾਨੀ ਆ। ਇਸੇ ਹਿੰਦੁਸਤਾਨ ਵਾਸਤੇ ਸਿਰ ਦਿੱਤੇ ਨੇ ਅਸੀਂ ਨੇ। ਉਹ ਜਿੱਥੇ ਸਾਡੇ 95 ਮਰਦੇ, ਤੁਹਾਡੇ 5 ਮਰਦੇ ਤੇ ਬਾਕੀ ਸਾਡੇ 95 ਮਰਦੇ ਤੇ ਜਿੱਥੇ ਤੁਹਾਡੇ 5 ਮਰਦੇ ਤੇ ਸਾਡੇ ਦੀ ਤੁਸੀਂ ਆ ਕੇ ਚੜ ਕੇ ਬਚ ਜਾਓ, ਵਧੀਆ ਰਹੋਗੇ। ਸਰਕਾਰ ਨੂੰ ਆ ਦੇਖ, ਹੱਥੇ ਦਾ ਹੱਥੇ ਬੰਨੇ ਨੇ, ਹਾਲੇ ਹੱਥ ਬੰਨ ਕੇ ਆਈ ਆ ਸਾਡੀ ਫੌਜ। ਇਹ ਅਕਾਲ ਪੁਰਖ ਕੀ ਫੌਜ ਆ, ਇਹ ਹੱਥ ਬੰਨ ਕੇ ਆਈ ਆ ਹਲੇ ਹੱਥ ਬੰਨ ਕੇ। ਜਿੱਦੇ ਨੇ ਹੱਥ ਖੋਲਤੇ ਨਾ ਇੱਧਰ ਨੂੰ ਪੈ ਗਏ।
ਹੱਥ ਖੋਲ੍ਹਣ ਲਈ ਮਜਬੂਰ ਨਾ ਕਰੋ।
ਮਜਬੂਰ ਕਰਨਗੇ, ਕਰ ਰਹੇ ਨੇ, ਕੀ ਕਰੇਗਾ? ਕਰ ਰਹੇ ਨੇ ਸਾਨੂੰ ਮਜਬੂਰ। ਕਿੰਨਾ ਕੁ ਮਜਬੂਰ ਕਰਨਗੇ? ਕਰ ਲੋ, ਰੱਜ ਲੋ, ਲਾ ਲੋ, ਚਾਓ ਤਿਆਰ ਆ। ਕਰ ਜਿੰਨਾ ਤੇ ਤੋਂ ਹੁੰਦਾ ਤੇਰਾ ਜ਼ੁਲਮ ਸਹਾਂਗੇ ਸਰਕਾਰੇ, ਕੋਈ ਪਰਵਾਹ ਨਹੀਂ। ਅਸੀਂ ਸਹਿੰਦੇ ਆਏ, ਅਸੀਂ ਅਰਜਨ ਦੇ ਪਿਆਰੇ ਹੈਂ, ਅਸੀਂ ਅਰਜਨ ਦੇ ਪਿਆਰੇ ਆ। ਉਹ ਜਿਨ੍ਹਾਂ ਨੇ ਜੰਜੂ ਤਿਲਕ ਵਾਸਤੇ ਸੀਸ ਦਿੱਤੇ, ਅਸੀਂ ਉਸ ਤੇਗ ਬਹਾਦਰ ਦੇ ਦੁਲਾਰੇ ਆ। ਉਹੀ ਨਹੀਂ ਤੁਰੇ ਫਿਰਦੇ ਅਸੀਂ। ਸਮਝੋ, ਸਮਝੋ, ਬੇਨਤੀ ਆ, ਸਮਝੋ।
ਸੋ ਸੁੱਖ ਜਗਰਾਉਂ ਬਾਈ ਪਹੁੰਚੇ ਹੋਏ ਨੇ, ਗੱਲਬਾਤ ਕਰ ਲੈਂਦੇ ਹਾਂ। ਬਾਈ, ਪੀਯੂ ਦੀ ਹੋਂਦ ਦੀ ਲੜਾਈ ਚੱਲ ਰਹੀ ਹੈ, ਇੱਥੇ ਪਹੁੰਚੇ ਹੋ ਹਨਾ ਤੁਸੀਂ, ਮਾਹੌਲ ਵੀ ਦੇਖਿਆ ਵੀ ਪਹਿਲਾਂ ਕਿੰਨੀ ਸਥਿਤੀ ਤਣਾਅਪੂਰਨ ਹੋ ਗਈ ਸੀ, ਲੱਗਦਾ ਜੰਗ ਜਿੱਤ ਜਾਓਗੇ?
ਬਿਲਕੁਲ ਜਿੱਤ ਗਏ, ਜਿੱਤ ਜਾਂਗੇ ਨਹੀਂ, ਉਹ ਤਾਂ ਪਹਿਲਾਂ ਹੀ ਜਿੱਤ ਚੁੱਕੇ ਆ। ਪਹਿਲਾਂ ਹੀ ਨੋਟੀਫਿਕੇਸ਼ਨ ਵਾਪਸ ਹੋਇਆ, ਉਸ ਤੋਂ ਬਾਅਦ ਇਹਨਾਂ ਨੇ ਕਿਹਾ ਤਾਂ ਅਸੀਂ ਇਲੈਕਸ਼ਨ ਕਰਾਉਣੇ ਆ। ਹੁਣ ਤਾਂ ਗੱਲ ਹੈ ਵੀ ਸਾਨੂੰ ਅਨਾਉਂਸ ਕਰੋ, ਫੇਰ ਉੱਠਣਾ ਵਾ। ਅਨਾਉਂਸ ਕਰੋ, ਜਿੰਨਾ ਸਮਾਂ ਅਨਾਉਂਸ ਨਹੀਂ ਹੁੰਦੀ ਪੱਕਾ ਵੱਡਾ ਮੋਰਚਾ ਚੱਲੂਗਾ। ਤੁਸੀਂ ਦੇਖਿਆ ਹੋਣਾ ਅੱਜ ਪੂਰਾ Punjab ਹੀ ਕਿਵੇਂ ਆ ਕੇ ਚੰਡੀਗੜ੍ਹ ਦੇ ਵਿੱਚ ਬਹਿ ਗਿਆ, ਯੂਨੀਵਰਸਿਟੀ ਦੇ ਬਹਿ ਗਿਆ। ਜਿਹੜੇ ਕਹਿੰਦੇ ਸੀ ਨਹੀਂ ਆ ਸਕਦੇ, ਐ ਹੋ ਜੂ, ਜੇ ਹੋ ਜੂ, ਅੱਜ ਅਸੀਂ ਚੰਡੀਗੜ੍ਹ ਦਾ ਦਿਲ, ਸਾਡੀ ਜਿਹੜੀ ਆਪਦੀ, ਪਹਿਲਾਂ ਲਾਹੌਰ ਤੋਂ ਸ਼ਿਮਲੇ ਗਈ, ਸ਼ਿਮਲੇ ਇੱਥੇ ਆਈ, ਸਾਡੀ ਆਪਦੀ ਪੰਜਾਬ ਯੂਨੀਵਰਸਿਟੀ ਅੱਜ ਆਪਦੇ ਘਰੇ ਆਪਦੇ ਦਿਲ 'ਚ ਆ ਕੇ ਸਾਰਾ Punjab ਬੈਠਾ ਹੈ। ਮੇਰਾ ਤਾਂ ਖਾਸ ਨਾਤਾ, ਮੈਂ ਇੱਥੋਂ ਜਰਨਲਿਜ਼ਮ ਕੀਤਾ ਇਸ ਯੂਨੀਵਰਸਿਟੀ 'ਚੋਂ। ਸੋ ਭਾਈ ਜਿਹੜੇ ਨਹੀਂ ਸੀ ਯੂਨੀਵਰਸਿਟੀ ਦੇ student, ਜਿਨ੍ਹਾਂ ਨੇ ਕਦੇ ਆਪਾਂ ਕਹਿ ਲਈਏ ਯੂਨੀਵਰਸਿਟੀ ਦੇਖੀ ਵੀ ਨਹੀਂ ਸੀ, ਅੱਜ ਉਹ ਵੀ ਵੱਡੀ ਗਿਣਤੀ 'ਚ ਪਹੁੰਚੇ ਆ। ਸੋ ਸੈਂਟਰ ਸਰਕਾਰ ਨੂੰ RSS ਦੀਆਂ ਇਹ ਚਾਲਾਂ ਤੋਂ ਬਾਜ਼ ਆਉਣਾ ਚਾਹੀਦਾ, ਸੰਘੀ ਲਾਣੇ ਨੂੰ ਸਮਝਣਾ ਚਾਹੀਦਾ ਵੀ Punjab ਤੁਹਾਡੇ ਖ਼ਾਕੀ ਨਿੱਕਰਾਂ ਤੁਹਾਨੂੰ ਭਜਾ ਤਾਂ ਸਕਦਾ ਪਵਾ ਕੇ, ਪਰ ਤੁਹਾਡੀ ਅਸੀਂ ਈਨ ਮੰਨਣ ਵਾਲੇ ਨਹੀਂ। ਇਹ ਹਮੇਸ਼ਾ ਅੜੇ ਨੇ, ਇਹ Punjab ਹੈ, ਇਹ ਅਲੱਗ ਕੌਮ ਹੈ, ਇਹ ਪੰਜਾਬੀਅਤ ਨੇ। ਸੋ ਇਹ ਪੰਜਾਬੀਅਤ ਕੌਮ ਵਾਲੇ ਜਿਹੜੇ ਯੋਧੇ ਨੇ ਅੱਜ ਯੂਨੀਵਰਸਿਟੀ ਦੇ ਵਿੱਚ ਗੱਜੇ ਨੇ ਅਤੇ ਓਨਾ ਸਮਾਂ ਡਟੇ ਰਵਾਂਗੇ ਜਿੰਨਾ ਸਮਾਂ ਇੱਥੋਂ ਜਿਹੜੀਆਂ ਇਹਦਾ ਸਾਰਾ ਯੂਨੀਵਰਸਿਟੀ ਪ੍ਰਸ਼ਾਸਨ ਹੈ, ਪ੍ਰਬੰਧਕ ਨੇ, ਉਹ ਡੇਟ ਅਨਾਉਂਸ ਨਹੀਂ ਕਰਦੇ ਵੀ ਇੰਨੀ ਤਰੀਕ ਨੂੰ ਇਲੈਕਸ਼ਨ ਕਰਾ ਰਹੇ ਹਾਂ।
ਇਹ ਬਈ Punjab ਨਾਲ ਹੀ ਕਿਉਂ ਵਿਤਕਰਾ ਕੀਤਾ ਜਾਂਦਾ ਕੇਂਦਰ ਵੱਲੋਂ? ਹਰ ਵਾਰੀ ਦੇਖਦੇ ਹਾਂ ਆਪਾਂ ਨਾ, ਪਹਿਲਾਂ ਕਿਸਾਨੀ ਅੰਦੋਲਨ ਦੇ ਦੌਰਾਨ ਵੀ ਦੇਖਿਆ ਹਨਾ, ਉਸ ਤੋਂ ਬਾਅਦ ਫਿਰ ਆਪਾਂ ਕਹੀਏ ਲੈਂਡ ਪੂਲਿੰਗ ਸਕੀਮ ਲਾ ਲਓ ਹਨਾ, ਤੇ ਇਹ ਸਾਰਾ ਇਹ ਕਿਉਂ ਕੇਂਦਰ ਕਿਉਂ ਕਰਦੀ ਹੈ?
ਸੈਂਟਰ ਨੂੰ Punjab ਦੀ ਸਮਝ ਹੀ ਨਹੀਂ ਹੈ। ਉਹ ਸਮਝਦੇ ਨੇ ਵੀ ਬਿਹਾਰ ਬੰਗਾਲ ਵਾਂਗੂ Punjab ਤੇ ਅਸੀਂ ਰਾਜ ਕਰ ਦਾਂਗੇ। ਖੈਰ ਬੰਗਾਲ ਤੇ ਤਾਂ ਨਹੀਂ ਹੋਇਆ, ਬਿਹਾਰ ਹੈ ਜਾਂ ਜਿਵੇਂ ਅਦਰ ਸਟੇਟ ਨੇ ਉਹਨਾਂ ਵਾਂਗ ਅਸੀਂ ਰਾਜ ਕਰ ਲਾਂਗੇ। ਪਰ Punjab ਦਾ ਇੱਕ ਖਿੱਤਾ, ਇੱਕ ਸੂਬਾ ਅਲੱਗ ਹੈ, ਇਹਦੇ ਅੰਦਰ ਇੱਕ ਚਿਣਕ ਅਲੱਗ ਹੈ। ਇਹ ਉਹ ਲੋਕ ਨੇ ਜਿਹੜੇ ਕਦੀ ਈਨ ਨਹੀਂ ਮੰਨਦੇ। ਹਾਂ, ਤੁਸੀਂ ਪਿਆਰ ਨਾਲ ਸਾਨੂੰ ਝੁਕਾ ਲਓ, ਅਸੀਂ ਕਹੋ ਵੀ ਐ ਨਹੀਂ, ਪਿਆਰ ਨਾਲ ਮੰਨ ਜਾਂਗੇ, ਪਰ ਜਦੋਂ ਤੁਸੀਂ ਅੜੀ ਕਰਦੇ ਹੋ, ਡਾਂਗ ਦਿਖਾਉਂਦੇ ਹੋ, ਫਿਰ ਸਾਡੇ ਵਾਲੇ ਕਹਿੰਦੇ ਵੀ ਨਹੀਂ, ਅਸੀਂ ਨਹੀਂ ਮੰਨਦੇ, ਆਜੋ ਜਿਹੜੇ ਭਾਵਨਾ ਹੈ। ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਵਾਰਸ ਨੇ, ਇਹ ਬਾਬਾ ਦੀਪ ਸਿੰਘ ਦੇ ਵਾਰਸ ਨੇ, ਇਹ ਕਦੀ ਕੌਮ ਹਾਰੀ ਹੋਈ ਨਹੀਂ, ਇਹ ਕਿਵੇਂ ਹਾਰਨਗੇ? ਇਹਨਾਂ ਨੂੰ ਕਿਵੇਂ ਦਬਾਓਗੇ ਭਾਈ ਤੁਸੀਂ? ਅੱਜ ਸਾਰਾ Punjab ਤੁਸੀਂ ਦੇਖਿਆ ਡਟਿਆ ਖੜਾ ਨਾ। ਇਸ ਲਈ ਪਿਆਰ ਨਾਲ ਤਾਂ ਤੁਸੀਂ ਸਾਨੂੰ ਮਨਾ ਸਕਦੇ ਹੋ ਵੀ ਇਦਾਂ ਨਹੀਂ ਇਦਾਂ, ਪਰ ਜੇ ਤੁਸੀਂ ਕਹੋ ਵੀ ਤੁਸੀਂ ਅੜਬਾਈ 'ਚ ਜਾਂ ਗੁੱਸੇ ਨਾਲ ਵੀ ਐ ਨਹੀਂ ਐ ਕਰਕੇ ਦੇਖ ਹੀ ਲਿਆ, ਕਿਸਾਨ ਅੰਦੋਲਨ ਦੇਖ ਲਿਆ, ਹੋਰ ਕਿੰਨੇ ਫੈਸਲੇ ਤੁਹਾਨੂੰ ਐ ਮੂੰਹ ਦੀ ਖਾਣੀ ਪਈ ਹੈ। ਜੇ ਤੁਸੀਂ ਹਜੇ ਵੀ ਨਹੀਂ ਸਮਝ ਖਾਂਦੇ, ਫਿਰ ਤੁਹਾਡੇ ਤੋਂ ਪਾਗਲ ਸ਼ਾਸਕ ਕੋਈ ਨਹੀਂ ਹੈ, ਕਿਉਂਕਿ ਚੰਗਾ ਸ਼ਾਸਕ ਉਹ ਹੁੰਦਾ ਹੈ ਜਿਹੜਾ ਹਰ ਇੱਕ ਚੀਜ਼ ਨੂੰ ਸਮਝੇ ਅਤੇ ਜਿਹੜਾ ਰਾਜ ਪ੍ਰਬੰਧ ਹੈ ਉਹ ਲੋਕਾਂ ਦੇ ਕਹੇ ਅਨੁਸਾਰ ਚਲਾਵੇ। ਸਾਨੂੰ ਜਦੋਂ ਅਸੀਂ ਆਪਦੀ ਸਾਡੀ ਯੂਨੀਵਰਸਿਟੀ ਅਸੀਂ ਸੈਨੇਟ ਬਹਾਲ ਕਰਵਾਉਣਾ ਚਾਹੁੰਦੇ ਹਾਂ, student ਸਾਰੇ ਜਿੰਨੇ ਸਾਡੇ ਕਲੀਗਸ ਨੇ ਬਹਾਲ ਕਰਵਾਉਣਾ ਚਾਹੁੰਦੇ, ਫਿਰ ਤੁਹਾਨੂੰ ਕੀ ਦਿੱਕਤ ਹੈ ਭਾਈ? ਤੁਸੀਂ ਇਹ ਚੀਜ਼ ਕਿਉਂ ਕਰ ਰਹੇ ਹੋ? ਕਿਉਂ ਸਾਡੇ ਤੇ ਪਹਿਲਾਂ ਤੁਸੀਂ ਬਿੱਲ ਥੋਪੇ, ਉੱਥੇ ਮੂੰਹ ਦੀ ਖਾਦੀ, ਲੈਂਡ ਪੂਲਿੰਗ ਨੀਤੀ Punjab ਸਰਕਾਰ ਲੈ ਕੇ ਆਈ, ਉਹਨੇ ਮੂੰਹ ਦੀ ਖਾਦੀ। ਸੋ ਇਹ ਜਾਣ ਬੁੱਝ ਕੇ ਐ ਠੇਡੇ ਮਾਰਦੇ ਨੇ, ਚੁੰਡੀਆਂ ਵੱਢਦੇ ਨੇ ਵੀ ਕਰੰਟ ਕਿੰਨਾ ਕੁ ਹੈ। ਸੋ ਕਰੰਟ ਚੈੱਕ ਕਰਦੇ ਕਰਦੇ ਇਹਨਾਂ ਨੇ ਆਪਦੀ ਪੱਟੀ ਮੇਸ ਕਰਾ ਲੈਣੀ।
ਸੋ ਪੀਯੂ ਦੇ ਮੋਰਚੇ ਦੀ ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ। ਉੱਥੇ ਇੱਕ ਬਾਪੂ ਜੀ ਆਏ ਨੇ, ਸਮਾਨ ਖਿਲਾਰੀ ਖੜੇ ਨੇ, ਗੱਲਬਾਤ ਕਰ ਲੈਂਦੇ ਹਾਂ। ਬਾਪੂ ਜੀ, ਅਸੀਂ ਦੇਖ ਰਹੇ ਹਾਂ ਤੁਸੀਂ ਸਮਾਨ ਖਿਲਾਰੀ ਖੜੇ ਹੋ, ਕੀ ਗੱਲਬਾਤ ਹੋ ਗਈ ਜੀ?
ਸ਼ਹਿਦ ਵੰਡਿਆ ਗੁਰੂ ਜੀ, ਸ਼ਹਿਦ ਦਾ ਬੈਗ ਭਰ ਕੇ ਲੰਗਰ ਲਾਇਆ ਸੀ।
ਸ਼ਹਿਦ ਲੰਗਰ ਲਾਇਆ।
ਸ਼ਹਿਦ ਦੇਣਾ ਸੀ ਉਹ ਬੱਚਿਆਂ ਨੂੰ ਜਿਹੜੇ ਯੂਨੀਅਨ ਦੇ ਮਰੀਜ਼ ਪ੍ਰਧਾਨ ਸੀ, ਛੋਟੀ ਜਿਹੀ ਕੁੜੀ ਸ਼ਾਇਦ ਆਖਰੇ ਕਹਿੰਦੇ ਉਹਨੂੰ। ਉਹਦਾ ਮੈਂ ਲੈਕਚਰ ਸੁਣ ਕੇ ਹੈਰਾਨ ਹਾਂ ਵੀ ਛੋਟੀ ਜਿਹੀ ਕੁੜੀ, ਪਤਲਾ ਹਲਕਾ ਜਿਹਾ ਸਰੀਰ ਉਹਦਾ, ਤੇ ਕਿੱਡੀ ਜਸੀਲੇ, ਕਿੰਨੀ ਸਿਆਣੀਆਂ ਗੱਲਾਂ ਕਰ ਰਹੀ Punjab ਬਾਰੇ।
ਤੁਸੀਂ ਸ਼ਹਿਦ ਦਾ ਲੰਗਰ ਲਾ ਰਹੇ ਹੋ, ਪਰ ਕੇਂਦਰ ਦੀ ਕੜੱਤਣ ਘੱਟ ਨਹੀਂ ਹੋ ਰਹੀ।
ਮਿਠਾਸ ਤੇ ਖਵਾ ਰਹੇ ਹਾਂ ਤੇ ਕੇਂਦਰ ਐ ਹੀ ਇਦਾਂ ਦੇ ਲੱਭੇ ਅਸੀਂ ਪ੍ਰਧਾਨ ਮੰਤਰੀ ਸਾਰੇ, ਤੇ ਉਹ ਕੋਈ ਚੰਗਾ ਆਊਗਾ ਗਾਂਹ ਕਿਤੇ, ਚੰਗਾ ਕੀ ਬਣਨਾ ਪਤਾ ਨਹੀਂ, ਰੱਬ ਹੀ ਜਾਣੇ। ਇਹ ਮਹਾਰਾਜ ਇਹਨਾਂ ਨੂੰ ਮੱਤ ਬੁੱਧ ਪਾਊ ਤੇ ਪੈਣੀ ਆ, ਨਹੀਂ ਤੇ ਨਹੀਂ ਪੈ ਸਕਦੀ। ਇੰਡੀਆ ਨੂੰ ਇੱਕ ਰੱਖਣ, ਕੋਈ ਇੱਥੇ ਖਾਲਸਾ ਨਹੀਂ, ਕੋਈ ਹਿੰਦੂ ਸਿੱਖ ਵੱਖਰਾ ਨਹੀਂ, ਸਾਰੇ ਬੰਦੇ ਪਾਰਾ ਵਾਂਗੂ ਰਹਿੰਦੇ ਆ। ਕਿਤੇ Punjab ਜਾ ਕੇ ਵੇਖ ਲਓ, ਕਪੂਰਥਲੇ ਮੈਂ ਰਹਿੰਦਾ ਵਾਂ, ਅੰਮ੍ਰਿਤਸਰ ਜਾ ਕੇ ਵੇਖ ਲਓ, ਜਿੰਨਾ ਹਿੰਦੂਆਂ ਨਾਲ ਸਿੱਖਾਂ ਦਾ ਪਿਆਰ ਵਾ ਦੂਜਿਆਂ ਨਾਲ ਹੈ ਹੀ ਨਹੀਂਗਾ।
ਬਿਲਕੁਲ,
ਪਰ ਇਹ ਆਂਦੇ ਨਹੀਂ, ਇਹ ਖਾਲਸਾ ਨਹੀਂ, ਉਹ ਜੇ ਆ ਉਹ ਮੁੱਦਾ ਜਿਹਾ ਬਣਾ ਕੇ ਤੇ ਵੋਟਾਂ ਲੈ ਲੈਂਦੇ ਆ।
ਇਸੇ ਕਰਕੇ ਵਿਤਕਰਾ ਕੀਤਾ ਜਾਂਦਾ ਪੰਜਾਬੀਆਂ ਨਾਲ, ਤੁਹਾਨੂੰ ਲੱਗਦਾ?
ਪੰਜਾਬੀਆਂ ਨੇ ਇਹੋ ਵਿਤਕਰਾ ਕੀਤਾ ਜਿਹੜਾ ਖਾਲਸਾ ਮੰਗਦੇ, ਖਾਲਸਾ ਕੋਈ ਨਹੀਂ ਮੰਗਦਾ। ਅਸੀਂ ਆਪਣੀਆਂ ਚੀਜ਼ਾਂ ਨੇ ਜੋ ਸਾਡੀਆਂ ਹੈਗੀਆਂ ਵਾ, ਸਾਡੀ ਯੂਨੀਵਰਸਿਟੀ ਆ, ਬਾਕੀ ਉਹ ਪਾਣੀ ਆ ਖੋਈ ਜਾਂਦੇ ਆ, ਉਧਰੋਂ ਨੌਕਰੀਆਂ ਘਟਾਈ ਜਾਂਦੇ ਆ ਸਾਰੇ ਬੰਨਿਓ, ਤੇ ਉਹ ਜੋ ਕੁਝ ਆ ਸਾਨੂੰ ਉਹ ਤੇ ਮਿਲਦਾ ਰਵੇ, ਇਹ ਨਾ ਖੋਣ।
ਪਹਿਲਾਂ ਕਿਸਾਨੀ ਤੇ ਅੱਖ ਤੀ, ਹੁਣ ਵਿੱਦਿਅਕ ਅਦਾਰਿਆਂ ਤੇ ਵੀ ਅੱਖ ਰੱਖ ਲਈ।
ਹਾਂ, ਪਹਿਲਾਂ ਕਿਸਾਨੀ ਦੁਆਰੇ ਸਾਨੂੰ ਵਿੱਦਿਅਕ ਅਦਾਰਿਆਂ ਵਾਲੇ ਵੀ ਇਹ ਵੀ ਇਹਨਾਂ ਵੇਚ ਦੇਣੇ ਆ, ਅਡਾਨੀਆਂ ਅੰਬਾਨੀਆਂ ਨੂੰ ਦੇ ਕੇ ਲੱਖਾਂ ਰੁਪਈਆ ਫੀਸਾਂ ਕਰ ਦੇਣੀਆਂ ਬੱਚਿਆਂ ਦੀਆਂ, ਨਾ ਕੋਈ ਬੱਚਾ ਪੜ੍ਹੇ ਤੇ ਨਾ ਕੋਈ ਤਾਂ ਜਾਵੇ, ਭੁੱਖ ਨਾਲ ਮਰਦੇ ਰਹਿਣ। ਇਹਨਾਂ ਤੋਂ ਪੈਸਾ ਹੈਗਾ, ਇਹਨਾਂ ਆਪਣੇ ਬੱਚੇ ਪੜ੍ਹਾ ਲੈਣੇ ਆ, ਨੌਕਰੀ ਲਵਾ ਲੈਣੇ ਆ, ਬਾਕੀ ਗਰੀਬ ਨੂੰ ਗਰੀਬ ਕਰ ਦੇਣਾ, ਅਮੀਰ ਨੂੰ ਅਮੀਰ ਕਰੀ ਜਾਂਦੇ ਆ। ਇਹਨਾਂ ਦੀ ਇਹ ਸੋਚ ਵਾ।
ਇਹ ਸੋਚ ਨਹੀਂ ਰੱਖਣੀ ਚਾਹੀਦੀ, ਮਹਾਰਾਜ ਤੋਂ ਡਰਨਾ ਚਾਹੀਦਾ। ਜਦੋਂ ਮਹਾਰਾਜ ਦੀ ਡਾਂਗ ਚੱਲਦੀ ਨਾ ਤੇ ਆਵਾਜ਼ ਨਹੀਂ ਆਉਂਦੀ, ਉਹਨੇ ਠੱਲਾਂ ਪਾਉਣੀਆਂ ਮੁੜ ਕੇ। ਇਹੋ ਜਿਹੇ ਜਿਹੜੇ ਗਲਤ ਕੰਮ ਕਰਦੇ ਆ ਲੀਡਰ ਜਿੰਨੇ ਵੀ ਹੈਗੇ ਆ। ਅੱਗੇ ਆ ਬਾਦਲ ਨੂੰ ਤੇ ਪਈ ਆ, ਕੈਪਟਨ ਬਹਿ ਗਿਆ ਉਹਦੀ ਜਾ ਕੇ ਭਾਜਪਾ ਦੀ ਝੋਲੀ 'ਚ। ਇਹ ਸਾਰੇ ਅਜੇ ਤਾਈਂ Punjab ਨੂੰ ਮੁੱਖ ਮੰਤਰੀ ਅਕਲ ਦਾ ਮੇਰੇ ਹਿਸਾਬ ਨਾਲ ਕੋਈ ਨਹੀਂ ਮਿਲਿਆ। ਜੇ ਅਕਲ ਦਾ ਕੋਈ ਮੁੱਖ ਮੰਤਰੀ ਹੋਵੇ ਤੇ ਕੋਈ Punjab ਦਾ ਸੁਧਾਰ ਕਰੇ, ਕੋਈ ਫੈਕਟਰੀਆਂ ਲਾਵੇ, ਕੋਈ ਰੁਜ਼ਗਾਰ ਦੇਵੇ, ਬੱਚੇ ਬਾਹਰ ਜਾਣ ਕਿਉਂ? Punjab ਸਭ ਕੁਝ ਆ, ਸੋਨੇ ਦੀ ਚਿੜੀਆ ਇੰਡੀਆ, ਪਰ ਕੋਈ ਫੈਕਟਰੀ ਨਹੀਂ ਲਾਉਂਦੇ, ਕੁੱਖ ਨਹੀਂ ਕਰਦੇ ਤੇ ਸਾਰੀ ਦੁਨੀਆ ਬਾਹਰ ਭੱਜ ਜਾਂਦੀ ਅੱਕ ਕੇ। ਜਿਹੜੇ ਹੈਗੇ ਉਹਨਾਂ ਨੂੰ ਆਪ ਇਹਨਾਂ ਅਮਲ ਤੇ ਲਾਤਾ ਵਾ ਵੀ ਖਾ ਪੀ ਕੇ ਮਰ ਜਾਓ, ਗਾਂਹ ਕੋਈ ਬੋਲੇ ਨਾ। ਇਹ ਨਸ਼ੇ ਤੇ ਲਾਉਣਾ ਇਹਨਾਂ ਦਾ ਹੀ ਕੰਮ ਹੀ ਆ, ਸਰਕਾਰਾਂ ਦਾ ਹੀ। ਇਹ ਗੱਲ ਬਾਤ ਹੈ, ਮੈਨੂੰ ਗੱਲਬਾਤ ਯਾਦ ਆਉਂਦੀ ਨਹੀਂ, ਮੈਂ ਪੜ੍ਹਿਆ ਬਹੁਤ ਥੋੜ੍ਹਾ ਵਾਂ।
ਇਹ ਧਰਨਾ ਤੁਸੀਂ ਦੇਖ ਰਹੇ ਹੋ, ਹੁਣ ਲਗਭਗ ਇੱਕ ਮੰਗ ਨੂੰ ਲੈ ਕੇ ਪੇਚ ਫਸਿਆ ਹੋਇਆ ਵੀ ਸੈਨੇਟ ਦੀ ਚੋਣਾਂ ਦੁਬਾਰਾ ਕਰਵਾਈਆਂ ਜਾਣ ਲਗਾਤਾਰ।
ਅਖਬਾਰ ਪੜ੍ਹ ਕੇ ਆਇਆ ਹਾਂ ਕੱਲ੍ਹ ਪਰਸੋਂ ਜੇ।
ਅੱਛਾ, ਅਖਬਾਰ ਪੜ੍ਹ ਕੇ?
ਅਖਬਾਰ ਹੀ ਪੜ੍ਹਿਆ ਸੀ। ਕੱਲ੍ਹ ਮੈਂ ਤਰਨ ਤਾਰਨ ਗਿਆ ਵਾਂ, ਉੱਥੇ ਵੀ ਪ੍ਰਚਾਰ ਕਰਕੇ ਆਇਆ, ਸ਼ਹਿਦ ਵੰਡ ਕੇ ਆਇਆ ਵਾਂ ਭਾਈ ਉਹਦੇ ਸੰਨੀ ਦੇ ਭਰਾ ਦੀ ਸਪੋਰਟ ਕਰਕੇ ਆਏ ਆ ਵੀ ਕੋਈ MLA ਚੰਗਾ ਆ ਜੇ, ਕੋਈ ਮੁੱਖ ਮੰਤਰੀ ਵੀ Punjab ਦੇ ਚੰਗਾ ਬਣ ਜੇ, ਜਿਹੜਾ ਕੋਈ Punjab ਨੂੰ ਬਚਾ ਸਕੇ।
ਜੀ।
ਨਸ਼ੇ ਇੰਨੇ ਆ ਹੱਦੋਂ ਵੱਧ, ਸਾਡੇ ਚੋਰੀਆਂ ਦਿਨੇ ਹੀ ਹੋ ਜਾਂਦੀਆਂ, ਸਰੀਏ ਕੱਢ ਕੇ ਰਮਲੀ ਲਈ ਜਾਂਦੇ ਆ।
ਹੁਣ Punjab ਦੀ ਹੋਂਦ ਲਈ ਤੁਸੀਂ ਖੜੇ ਹੋ ਇੱਥੇ, ਡਟ ਕੇ ਖੜੇ ਹੋ ਵਿਦਿਆਰਥੀਆਂ ਨਾਲ?
ਹਾਂਜੀ, ਅਸੀਂ ਡਟ ਕੇ ਖੜੇ ਆ ਵਿਦਿਆਰਥੀਆਂ ਦੇ ਨਾਲ ਜੀ। 70 ਸਾਲ ਉਮਰ ਹੋ ਗਈ ਆ, ਕਹਿੰਦਾ ਉਹ ਸਾਲ 2 ਸਾਲ ਜੀਣਾ ਕਿ ਨਹੀਂ ਜੀਣਾ, ਇੱਥੇ ਸ਼ਹੀਦੀਆਂ ਪਾਵਾਂਗੇ ਡਟ ਕੇ। ਕੋਈ ਲੇਖੇ ਤੇ ਲੱਗੂ ਵੀ ਹਾਂ Punjab ਵਾਸਤੇ ਇਹਨੇ ਆਵਾਜ਼ ਉਠਾਈ ਆ।
ਯੂਨੀਵਰਸਿਟੀ ਪੀਯੂ ਦੇ ਲੇਖੇ ਲਾ ਦੋਗੇ ਜ਼ਿੰਦਗੀ?
ਮਰਨਾ ਤੇ ਇੱਕ ਦਿਨ ਹੈ ਹੀ ਆ। ਹੋਰ ਅਰੇ ਮਰਤਾ ਮਰਤਾ ਜਗ ਮੁਆ, ਮਰਗ ਨਾ ਜਾਣੇ ਕੋਏ, ਐਸਾ ਮਰਨੀ ਜੋ ਮਰੇ ਬਹੁੜ ਨਾ ਮਰਨੇ ਹੋਏ। ਐਸੀ ਮਰਨੀ ਮਰੇ ਬੰਦਾ ਵੀ ਜਿਹੜਾ ਕੋਈ ਪਤਾ ਲੱਗ ਜੇ, ਕੋਈ ਕੰਮ ਸਵਾਰ ਕੇ ਜਾਵੇ। ਉਹਦਾ ਤਾਂ ਤੁਰ ਜਾਂਦਾ, ਇੱਥੇ ਐਕਸੀਡੈਂਟ ਹੋ ਕੇ ਬੰਦਾ ਮਰ ਜਾਂਦਾ, ਕੀ ਫਾਇਦਾ? ਕੋਈ ਚੰਗੇ ਕੰਮ ਕਰਨੇ ਚਾਹੀਦੇ ਆ, ਨੇਕ।
ਇਹਨਾਂ ਰਾਜਨੀਤਿਕ ਪਾਰਟੀਆਂ ਦਿੱਲੀ ਦੇ ਦਲਾਲਾਂ ਨੇ ਸਾਨੂੰ ਬਹੁਤ ਤੰਗ ਕਰਿਆ। ਲੜਾਈ ਇਹ ਆ ਬਾਈ ਜੀ, ਲੜਾਈ ਇਹ ਆ। ਕਿਸਾਨੀ ਅੰਦੋਲਨ ਜਾਂ ਪਹਿਲਾਂ ਕਿਸੇ ਮੁੱਦੇ ਕਿਸੇ ਰਾਜਨੀਤਿਕ ਪਾਰਟੀ ਨੇ ਨਹੀਂ ਜਿੱਤ ਕੇ ਦਿੱਤੇ। ਪਹਿਲਾਂ ਵੀ ਅਸੀਂ ਕਿੰਨੇ ਕਿਸਾਨੀ ਨੂੰ ਅਸੀਂ ਕਿਸਾਨ ਜਥੇਬੰਦੀਆਂ ਨੇ ਕੈਂਸਲ ਕਰਾਏ ਨੇਗੇ, 10 ਕਿਸੇ ਤੇਰੀ ਰਾਜਨੀਤਿਕ ਪਾਰਟੀ ਨੇ ਕੈਂਸਲ ਕੀਤੇ ਨੇਗੇ। ਅਸੀਂ ਲੜੇ ਆ ਤੇ ਲੜਦੇ ਰਵਾਂਗੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, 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 ਲੋਕ ਏਕਤਾ ਜਿੰਦਾਬਾਦ। ਸਭ ਤੋਂ ਵੱਧ ਇੱਥੇ ਇਕੱਠ ਲੈ ਕੇ ਆਇਆ ਨੌਜਵਾਨਾਂ ਦਾ। ਧਿਆਨ ਨਾਲ ਗੱਲ ਸੁਣਨੀ ਬਾਈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਇੱਕ ਅਨਾਉਂਸਮੈਂਟ ਕਰਨੀ ਆ, ਕਿਸੇ ਮੀਡੀਆ ਦੇ ਵੀਰ ਦਾ ਬਟੂਆ ਲੱਭਿਆਗਾ, ਰੋਜ਼ਾਨਾ ਸਪੋਕਸਮੈਨ ਤੋਂ ਰਣਜੀਤ ਸਿੰਘ, ਰੋਜ਼ਾਨਾ ਸਪੋਕਸਮੈਨ ਤੋਂ ਰਣਜੀਤ ਸਿੰਘ, ਜਿਹਦਾ ਵੀ ਬਟੂਆ।